ਮਾਈ ਗॉड, ਹੋਰ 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 ਕੈਰੀ ਬੈਗ ਵੀ ਆ। ਪੰਮੂ, ਤੁਹਾਡੇ ਲਈ ਕੁਝ ਨਹੀਂ ਆਇਆ।
ਭਰਾਵਾ,
ਓ ਮਾਈ ਗॉਡ।
ਇੰਨੇ ਸੂਟ, ਦੁਕਾਨ ਪਾਉਣੀ ਆ ਸੂਟ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੂ ਐਂਡ ਪਰਮ। ਸੋ ਇਦਾਂ ਹੀ ਪਿਆਰ ਕਰਦੇ ਰਹੋ। ਅਸੀਂ ਵਲੌਗ ਹੁਣ ਇੱਕ ਦਿਨ ਤੋਂ ਬਾਅਦ, ਇੱਕ ਦਿਨ ਦੇ ਗੈਪ ਤੋਂ ਬਾਅਦ ਅਸੀਂ ਵਲੌਗ ਪਾਇਆ ਹੀ ਕਰਨਾ ਹੈ, ਜੋ ਕਿ ਪੰਮੂ ਨੇ ਕਹਿਤਾ ਹੈ ਹੁਣ, ਤੇ ਇਹ ਕੰਮ ਹੋ ਜਾਣਾ ਆ।
ਹੋ ਜਾਣਾ ਜੀ, ਹੋ ਜਾਣਾ।
ਲੱਗਦਾ ਨਹੀਂ ਪਰ ਹੋ ਜਾਣਾ ਆ।
ਹੁਣ ਮੈਂ ਇਸ ਲਈ ਮੈਂ ਅੱਜ
ਤੇ ਅੱਜ ਅਸੀਂ ਫਾਈਨਲੀ ਡੇਢ ਮਹੀਨੇ ਬਾਅਦ ਘਰ ਦੇ ਕੰਮ ਤੋਂ ਫ੍ਰੀ ਹੋ ਕੇ ਹੁਣ ਅਸੀਂ ਚੱਲੇ ਹਾਂ ਚੰਡੀਗੜ੍ਹ ਅੱਜ, ਤੇ ਕਿਉਂਕਿ ਬਹੁਤ ਟਾਈਮ ਹੋ ਗਿਆ ਸੀਗਾ, ਗਏ ਨਹੀਂ ਸੀਗੇ। ਅੱਜ ਅਸੀਂ ਚੱਲੇ ਹਾਂ ਚੰਡੀਗੜ੍ਹ। ਪੰਮੂ ਚੱਲਾ ਆਪਣੇ ਸਹੁਰੇ ਰੋਬ ਜਿਹਾ ਮਾਰਨ, ਤੇ ਰੋਬ ਤਾਂ ਨਹੀਂ ਮਾਰੋਗੇ ਜਾ ਕੇ?
ਨਹੀਂ ਮਾਰਨਾ, ਨਹੀਂ ਮਾਰ।
ਠੀਕ ਆ ਫਿਰ, ਠੀਕ ਆ। ਤੇ ਜਾ ਕੇ ਤੁਹਾਨੂੰ ਦਿਖਾਣੇ ਆ, ਮੇਰੇ ਕੁਝ ਕੋਰੀਅਰ ਵੀ ਆਏ ਹੋਏ ਨੇ, ਜਿਹੜੀਆਂ ਮੇਰੇ ਭੈਣਾਂ ਨੇ ਮੈਨੂੰ ਸੂਟ ਸਟਿਚ ਕਰਕੇ ਭੇਜੇ ਹੋਏ ਨੇ, ਉਹ ਵੀ ਮੈਂ ਜਾ ਕੇ ਦੇਖਣੇ। ਮੈਂ ਬਹੁਤ ਐਕਸਾਈਟਿਡ ਹੋ ਰੱਖੀ ਆ। ਤੇ ਚੱਲੇ ਹਾਂ ਅਸੀਂ। ਏਦਾਂ ਹੀ ਵਲੌਗ ਸਾਰਾ ਕੰਟੀਨਿਊ ਦੇਖਦੇ ਰਹੋ, ਤੁਹਾਨੂੰ ਦੱਸਾਂਗੇ ਸਾਰਾ ਦਿਨ ਕੀ ਕੀਤਾ ਆ। ਇੱਕ ਦਿਨ ਫ੍ਰੀ ਦਾ ਮਿਲਿਆ ਸੀਗਾ, ਉਹ ਅੱਜ ਦੇਖ ਲਿਓ ਤੁਸੀਂ ਅਸੀਂ ਕਿੰਨਾ ਕੰਮ ਕਰਨਾ ਆ ਤੇ ਕੀ ਕੁਛ ਕੀਤਾ ਆ ਅੱਜ। ਏਦਾਂ ਹੀ ਵਲੌਗ ਨਾਲ ਬਣੇ ਰਹੋ, ਤੇ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਤਾਂ ਕਰ ਲਓ ਜਲਦੀ ਜਲਦੀ ਜਾ ਕੇ, ਕਿਉਂਕਿ ਸਿੰਮੀ ਪਰਮ ਵਲੌਗ ਬਣਾਉਣ ਲੱਗੇ ਹੁਣ ਇੱਕ ਦਿਨ ਦਾ ਗੈਪ ਪਾ ਕੇ ਡੇਲੀ। ਸੋ ਏਦਾਂ ਹੀ ਜੁੜੇ ਰਹੋ ਸਾਡੇ।
ਘਰੋਂ ਨਿਕਲੇ ਸੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਸੀ, ਤੇ ਹੁਣ ਆਪਾਂ ਆਏ ਆ ਜੈਕੇ, ਚੱਲਦੇ ਆਂ।
ਆਜੋ, ਚਲੋ ਹੁਣ ਚਲੋ।
ਹੋ ਜੀ, ਹੁਣ ਆਪਾਂ ਜੈਕੇ ਆ ਗਏ ਹਾਂ। ਬੜੀ ਘੈਂਟ ਲੋਕੇਸ਼ਨ ਇਹਨਾਂ ਦੀ। ਇਹਨਾਂ ਨੇ ਇਵੈਂਟ ਕਰਾਉਣਾ ਨਵੇਂ ਸਾਲ ਵਾਲੇ ਦਿਨ। ਤੇ ਆ ਰਹੇ ਬੜੇ ਕਲਾਕਾਰ, ਵਧੀਆ ਵਧੀਆ ਫੇਸ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲਣਗੇ।
ਯੈਸ, ਥਰਟੀ ਫਸਟ ਨੂੰ ਇੱਥੇ ਬਹੁਤ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ ਹੈ ਨਿਊ ਇਅਰ ਦਾ।
ਆਪਾਂ ਵੀ ਟਿਕਟਾਂ ਹੀ ਲੈਣ ਆਏ ਆ, ਆਪਾਂ ਵੀ ਟਿਕਟਾਂ ਹੀ ਲੈਣ ਆਏ ਆ।
ਤੇ ਹਾਂ, ਮੈਂ ਤੁਹਾਨੂੰ ਦਿਖਾ, ਬੈਕ ਕੈਮਰਾ ਕਰਕੇ ਨਾ ਦਿਖਾ ਵੀ ਦਿਓ। ਸੋ ਬਹੁਤ ਘੈਂਟ ਲੋਕੇਸ਼ਨ ਹੈ ਤੁਹਾਡੇ ਆਪਣੇ ਕਰਿਆਮ ਰੋਡ ਤੇ, ਬਹੁਤ ਹੀ ਘੈਂਟ ਲੋਕੇਸ਼ਨ ਹੈ।
ਲਓ ਜੀ, ਜੈਕੇ ਦਾ ਬਹੁਤ ਘੈਂਟ ਵਿਊ ਆ ਇਹਨਾਂ ਦਾ। ਲੋਕਲ ਹੀ ਹੈ, ਲੋਕਲ ਹੀ, ਨਵੇਂ ਸ਼ਹਿਰ ਵਾਲਿਆਂ ਨੇ ਤਾਂ।
ਆਪਾਂ ਵੀ ਆਵਾਂਗੇ ਪੰਮੂ।
ਹੂੰ ਆਵਾਂਗੇ ਜੇ ਸੱਦਣਗੇ ਤਾਂ ਇਹ। ਲਓ ਜੀ, ਹੁਣ ਜੈਕੇ ਪਾ ਗਏ ਆ, ਤੁਹਾਨੂੰ ਕੁਝ ਖਾਂਦੇ ਪੀਂਦੇ ਫਿਰ ਤੁਹਾਨੂੰ ਦਿਖਾਲਦੇ ਆ ਆਪਾਂ ਕੀ ਖਾਧਾ ਅੱਜ। ਵੈਸੇ ਸ਼ਾਂਤੀ ਬੜੀ ਆ, ਵਧੀਆ ਮਾਹੌਲ ਆ। ਰਾਤ ਨੂੰ ਦੇਖਣ ਵਾਲਾ ਹੁੰਦਾ ਇੱਥੇ ਵਿਊ। ਬੜੀ ਘੈਂਟ ਲੋਕੇਸ਼ਨ ਆ। ਹਾਂਜੀ ਮੈਡਮ,
ਅੱਜ ਮੈਂ ਇਹਨਾਂ ਦੇ ਉਹ ਤੋੜ ਕੇ ਲੈ ਕੇ ਜਾਣੇ, ਜਿਹੜੇ ਇਹਨਾਂ ਨੇ ਪਿਓਰ ਜੂਸ ਕੱਢਣ ਨੂੰ ਲਾਏ ਹੋਏ ਆ ਨਾ, ਔਰੇਂਜ।
ਫਰੈਸ਼ ਜੂਸ।
ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਅੱਜ ਅਸੀਂ ਜਾ ਰਹੇ ਹਾਂ ਯੱਕਾ ਤੋਂ। ਯੱਕਾ 'ਚ ਥਰਟੀ ਫਸਟ ਨੂੰ ਇਵੈਂਟ ਹੋਣ ਜਾ ਰਿਹਾ ਆ, ਜੋ ਕਿ ਆਪਣੇ ਪੰਜਾਬ ਏਰੀਆ 'ਚ ਫਸਟ ਟਾਈਮ ਹੋ ਰਿਹਾ ਆ। ਸੋ ਭਾਜੀ ਤੁਹਾਨੂੰ ਦੱਸਣਗੇ ਉਹ ਇਵੈਂਟ 'ਚ ਕੌਣ-ਕੌਣ ਆ ਰਿਹਾ ਆ, ਤੇ ਬੁਕਿੰਗ ਪ੍ਰਾਈਸ ਬਹੁਤ ਜੈਨੂਇਨ ਰੱਖਿਆ ਇਹਨਾਂ ਨੇ। ਬਹੁਤ ਦੂਰੋਂ ਇਵੈਂਟ ਕਰਨ ਆਏ ਆ ਇੱਥੇ, ਤੇ ਸਾਰੇ ਸਾਡੇ ਸਾਰੇ ਪੰਜਾਬੀਆਂ ਨੇ ਬਹੁਤ ਪਿਆਰ ਦੇਣਾ ਹੈ ਇਵੈਂਟ ਨੂੰ। ਥਰਟੀ ਫਸਟ ਨਿਊ ਇਅਰ ਤੇ ਇਵੈਂਟ ਹੋਣ ਜਾ ਰਿਹਾ ਆ। ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ, ਅੱਗੇ ਤੁਹਾਨੂੰ ਭਾਜੀ ਦੱਸਦੇ ਕੌਣ-ਕੌਣ ਆ ਰਿਹਾ। ਹਾਂਜੀ, ਦੱਸੋ ਜੀ ਕੌਣ-ਕੌਣ ਆ ਰਿਹਾ।
ਹੈਲੋ ਐਵਰੀਵਨ, ਤੁਹਾਡੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਯੈਸ,
ਮੈਂ ਸੰਦੀਪ ਰਾਜਪੂਤ, ਇਵੈਂਟ ਵੈਲੀ ਤੋਂ। ਆਪਾਂ ਤੁਹਾਡੇ ਸ਼ਹਿਰ ਦੇ ਵਿੱਚ ਫੈਮਲੀਆਂ ਵਾਸਤੇ, ਠੀਕ ਹੈ, ਤੁਹਾਡੇ ਸਾਰਿਆਂ ਵਾਸਤੇ ਆਪਾਂ ਇਵੈਂਟ ਕਰਾਉਣ ਵਾਸਤੇ ਆਏ ਹਾਂ ਇਕੱਤੀ ਤਰੀਕ ਨੂੰ। ਇਕੱਤੀ ਤਰੀਕ ਨੂੰ ਦੁਪਹਿਰੇ ਦੋ ਵਜੇ ਤੋਂ ਲੈ ਕੇ ਸ਼- ਰਾਤੀ ਇੱਕ ਵਜੇ ਤੱਕ ਪੂਰਾ ਫੈਮਿਲੀ ਵਾਸਤੇ ਫੈਮਿਲੀ ਦਾ ਮਾਹੌਲ ਰਹਿਣ ਵਾਲਾ ਆ ਯੱਕਾ ਦੇ ਵਿੱਚ, ਜਿਹਦੇ ਵਿੱਚ ਵੌਇਸ ਆਫ ਪੰਜਾਬ ਤੋਂ ਸਿੰਗਰ ਆ ਰਹੇ ਆ ਸੁਮੰਗਨ ਅਰੋੜਾ ਜੀ, ਉਸ ਤੋਂ ਬਾਅਦ ਦਿੱਲੀ ਤੋਂ ਡੀਜੇ ਆ ਰਹੀ ਹੈ ਜੀ, ਉਸ ਤੋਂ ਇਲਾਵਾ ਜੀ ਰਸ਼ੀਅਨ ਆਰਟਿਸਟ ਆ ਰਹੇ ਹੈ, then ਉਸ ਤੋਂ ਬਾਅਦ ਰੇਡੀਓ ਸਿਟੀ ਤੋਂ ਹੋਸਟ ਆ ਰਿਹਾ ਹੈ, ਟੈਮਿਨਾ ਆ ਰਿਹਾ ਹੈ। ਮਤਲਬ ਇੱਦਾਂ ਦੇ ਹਰ ਤਰ੍ਹਾਂ ਦੇ ਆਰਟਿਸਟ ਇਸ ਇਵੈਂਟ ਦੇ ਵਿੱਚ ਆ ਰਹੇ ਆ। ਪਲੱਸ ਉਸ ਤੋਂ ਇਲਾਵਾ ਯੱਕਾ ਦਾ ਯੰਮੀ ਯੰਮੀ ਫੂਡ ਤੁਸੀਂ ਨਹੀਂ ਭੁੱਲ ਸਕਦੇ, ਤੁਸੀਂ ਆਲਰੇਡੀ ਟੇਸਟ ਵੀ ਕੀਤਾ ਵੀ ਹੋਏਗਾ, ਨਾਲੇ ਇੱਥੋਂ ਦੀ ਲੋਕੇਸ਼ਨ ਤੁਸੀਂ ਆਲਰੇਡੀ ਜਾਣਦੇ ਹੋ। ਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ, ਪੂਰੇ ਪਰਿਵਾਰ ਸਮੇਤ ਇਸ ਜਗ੍ਹਾ ਤੇ ਆ ਕੇ ਨਵੇਂ ਸਾਲ ਦਾ ਇਵੈਂਟ ਤੁਸੀਂ ਸਾਰੇ ਇੰਜੋਏ ਕਰੋ। ਧੰਨਵਾਦ।
ਯੈਸ, ਤੇ ਬਹੁਤ ਹੀ ਸੋਹਣਾ ਇਵੈਂਟ ਹੋਣਾ ਆ ਥਰਟੀ ਫਸਟ ਨੂੰ। ਲੋਕੇਸ਼ਨ ਤੁਸੀਂ ਦੇਖ ਹੀ ਸਕਦੇ ਹੋ ਇਹ। ਸੋ ਜਲਦੀ ਜਲਦੀ ਆਓ ਥਰਟੀ ਫਸਟ ਨੂੰ ਤੇ ਆਪਣੀ ਬੁਕਿੰਗ ਸਟਾਰਟ ਕਰ ਦਿਓ। ਨੰਬਰ ਅਸੀਂ ਰੀਲ ਸਟੋਰੀ ਤੇ ਆਪਣੀ ਤੇ ਆਈਡੀ ਤੇ ਪਾ ਰਹੇ ਹਾਂ, ਤੁਸੀਂ ਇਹਨਾਂ ਦੀ ਬੁਕਿੰਗ ਵੀ ਕਰ ਸਕਦੇ ਹੋ। ਸੋ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਚੰਡੀਗੜ੍ਹ ਹੁਣ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੀ। ਜਿੱਦਾਂ ਕਿ ਤੁਹਾਨੂੰ ਪਤਾ, ਅਸੀਂ ਕੱਲ ਚੱਲੇ ਸੀਗੇ ਚੰਡੀਗੜ੍ਹ, ਬਟ ਸਾਨੂੰ ਇੱਕ ਪ੍ਰਮੋਸ਼ਨ ਤੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਤੇ ਫਾਈਨਲੀ ਹੁਣ ਅੱਜ ਦੁਬਾਰਾ ਚੱਲੇ ਆ ਤੇ ਜਾ ਕੇ ਤੁਹਾਨੂੰ ਦਿਖਾਣੇ ਆ ਚੰਡੀਗੜ੍ਹ ਕਿੰਨੇ ਕੰਮ ਪੈਂਡਿੰਗ ਪਏ ਆ, ਉਹ ਸਾਰੇ ਕਰਨ ਵਾਲੇ ਆ ਸਾਡੇ ਉੱਥੇ, ਤੇ ਜਾ ਕੇ ਤੁਹਾਨੂੰ ਮਿਲਦੇ ਆ। ਇੱਦਾਂ ਹੀ ਵਲੌਗ ਨੂੰ ਕੰਟੀਨਿਊ ਪਿਆਰ ਦਿੰਦੇ ਰਹੋ। Bye bye.
Bye bye.
ਜਾ ਤਾਂ ਰਹੇ ਆ ਪਿੰਡੋਂ, ਬਟ ਪਿੰਡ ਵੀ ਬਹੁਤ ਜ਼ਿਆਦਾ ਦਿਲ ਲੱਗ ਗਿਆ ਆ। ਇੱਥੋਂ ਵੀ ਜਾਣ ਦਾ ਜੀ ਨਹੀਂ ਕਰ ਰਿਹਾ। ਉਧਰ ਮੰਮੀ ਕਹੀ ਜਾਂਦੀ, ਪਹਿਲਾਂ ਤੇਰਾ ਇੱਥੇ ਦਿਲ ਲੱਗਿਆ ਸੀਗਾ, ਹੁਣ ਤੇਰਾ ਉੱਥੇ ਦਿਲ ਲੱਗ ਗਿਆ ਆ। ਪਿੰਡ ਹੀ ਸਾਡਾ ਇੰਨਾ ਘੈਂਟ ਆ ਨਾ, ਮੁਕੰਦਪੁਰ ਸ਼ਹਿਰ ਨਗੀਨਾ, ਆਵੇ ਇੱਕ ਦਿਨ ਰਵੇ ਮਹੀਨਾ। ਇਹ ਕਹਾਵਤਾਂ ਮੈਨੂੰ ਪੰਮੂ ਕੁਆਰੀ ਹੁੰਦੀ ਨੂੰ ਸੁਣਾਉਂਦਾ ਹੁੰਦਾ ਸੀ।
ਪਿੰਡ ਪਿੰਡ ਨਾਲ ਦੀ ਰੀਸ ਨਹੀਂ ਹੈ ਦੇਖਿਆ ਜਾਵੇ ਤਾਂ ਉਦੋਂ।
ਸੀਰੀਅਸਲੀ ਯਾਰ, ਇੱਥੇ ਮਤਲਬ ਬਹੁਤ ਵਧੀਆ ਲੱਗਿਆ ਇੱਥੇ ਤੇ ਇੱਥੇ ਜ਼ਿਆਦਾ ਮੇਰਾ ਦਿਲ ਲੱਗਿਆ। ਹੁਣ ਵੈਸੇ ਚੰਡੀਗੜ੍ਹ ਜਾਣ ਨੂੰ ਜੀ ਨਹੀਂ ਕਰਦਾ। ਉਹ ਤਾਂ ਮੇਰੇ ਕੋਰੀਅਰ ਸ਼ੋਰੀਅਰ ਆਏ ਹੋਏ ਨੇ, ਤਾਂ ਥੋੜਾ ਜਿਹਾ ਕੰਮ ਵੀ ਹੈ, ਤਾਂ ਮੈਂ ਚੱਲੀ ਆ, ਬਟ ਮੈਂ ਜਲਦੀ ਵਾਪਸ ਆ ਜਾਣਾ ਹੈ ਆਪਾਂ ਤੇ ਆ ਕੇ ਫਿਰ ਫੁੱਲ ਇੰਜੋਏਫੁਲ ਵੀਡੀਓਜ਼ ਤੁਹਾਨੂੰ ਦਿਖਾਵਾਂਗੇ। Okay, bye bye. So finally ਅਸੀਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਤੇ ਹੁਣ ਇੱਕ ਦੀਦੀ ਘਰ ਜਾਣਾ ਵਾ।
ਖਰੜ ਪਹੁੰਚੇ ਬੇਟਾ, ਖਰੜ।
ਖਰੜ ਪਹੁੰਚੇ ਤੇ ਖਰੜ ਪਹੁੰਚ ਗਏ, ਚੰਡੀਗੜ੍ਹ ਵੀ ਆ ਹੀ ਗਿਆ।
ਹਾਂ
ਕਿੰਨੇ ਕਿਲੋਮੀਟਰ ਅੱਗੇ ਹਾਂ ਬਸ।
ਹਾਂ, ਚੰਡੀਗੜ੍ਹ ਆ ਗਏ।
ਤੇ ਅਸੀਂ ਜਾਣਾ ਆ ਇੱਕ ਦੀਦੀ ਘਰ ਵੀ, ਜਿੱਥੋਂ ਮੈਂ ਆਪਣੇ ਸੂਟ ਸਟਿਚ ਕਰਾਉਣੀ ਆ। ਦੀਦੀ ਨੇ ਬਹੁਤ ਪਿਆਰਾ ਸੂਟ ਰੈਡੀ ਕੀਤਾ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਤੇ ਮੰਮਾ ਵੀ, ਮੰਮਾ ਦੇ ਵੀ ਬਹੁਤ ਫੋਨ ਆ ਗਏ, ਕਿੱਥੇ ਪਹੁੰਚੋ, ਕਿੱਥੇ ਪਹੁੰਚੋ, ਕਿੱਥੇ ਪਹੁੰਚੇ ਹੋ? ਮੈਂ ਕਿਹਾ ਬਸ ਪਹੁੰਚਣ ਵਾਲੇ ਆ ਤੇ ਤੁਹਾਨੂੰ ਜਾ ਕੇ ਦਿਖਾਉਣੇ ਆ। ਨਾਲੇ ਘਰੇ ਵੀ ਮੈਂ ਆਪਣਾ ਘਰ ਵੀ ਦਿਖਾਉਂਗੀ, ਮੰਮਾ ਵੀ ਦਿਖਾਉਂਗੀ। ਤੇ ਹੁਣ ਤੁਹਾਨੂੰ ਮੈਂ ਦਿਖਾ ਦਿੰਦੀ ਆ ਫਰੰਟ ਸਾਈਡ ਤੋਂ ਵੀ। ਇਹ ਕੌਣ ਕੌਣ ਇਹ ਜਗ੍ਹਾ ਨੂੰ ਪਹਿਚਾਣਦਾ ਆ, ਕੌਣ ਕੌਣ ਇਹ ਹਾਈ ਹਾਈਵੇ ਨੂੰ ਜਾਣਦਾ ਆ, ਉਹ ਸਮਝ ਚੁੱਕੇ ਆ ਕਿ ਅਸੀਂ ਕਿੱਥੇ ਪਹੁੰਚ ਗਏ ਆ। ਤੇ ਵਲੌਗ ਤੁਹਾਨੂੰ ਜਿੱਦਾਂ ਕਿ ਦੱਸਿਆ ਹੀ ਸੀਗਾ ਕਿ ਹੁਣ ਮਿਲਦੇ ਰਹਿਣੇ ਆ ਦੇਖਣ ਨੂੰ, ਤੇ ਦੇਖਣ ਲਈ ਰੈਡੀ ਰਹੋ। ਆਪਣਾ ਥੋੜਾ ਜਿਹਾ ਟਾਈਮ ਕੱਢ ਕੇ ਸਾਡੇ ਲਈ ਵੀ ਸਾਡੇ ਵਲੌਗ ਜ਼ਰੂਰ ਦੇਖਿਓ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਕੰਟੀਨਿਊ ਕਰਦੇ ਆ ਵਲੌਗ ਨੂੰ।
ਵਿਊ ਕਿੰਨਾ ਘੈਂਟ ਹੋਇਆ ਅੱਜ।
ਸੀਰੀਅਸਲੀ ਬੱਦਲ ਬੱਦਲ ਜਿਹਾ ਹੋਇਆ ਪੰਮੂ, ਹਨਾ?
ਤੇ ਪੰਮੂ ਬੜਾ ਖੁਸ਼ ਹੈ ਅੱਜ।
ਖੁਸ਼ੀਆਂ, ਮੈਂ ਕਿਹਾ ਸ਼ਹਿਰ ਦੇ ਵਿੱਚ ਆਇਆ, ਥੋੜਾ ਜਿਹਾ ਕੰਮ ਕਰ ਲਈਏ ਗੱਡੀ ਗੁੱਡੀ ਚਲਾ ਕੇ ਤੇ ਥੋੜੇ ਜਿਹੇ ਪੈਸੇ ਕਮਾ ਲਾਂ।
ਹਾਂ, ਪੈਸੇ ਚਾਹੀਦੇ ਆ ਜੇ, ਪੈਸੇ ਚਾਹੀਦੇ ਜੇ, ਟੈਲਾਂ ਲਵਾਉਣੀਆਂ, ਦਰਵਾਜ਼ੇ ਲਵਾਉਣੇ ਆ, ਰੋਸ਼ਨਦਾਨਾਂ ਦੇ ਸ਼ੀਸ਼ੇ ਲਵਾਉਣੇ ਆ।
ਹਾਂ ਵੀ ਥੋੜੀ ਮਿਹਨਤ ਤਾਂ ਕਰਨੀ ਪੈਣੀ ਆ। ਹੁਣ ਕੱਲ ਤੋਂ ਆਪਣੀ ਪੁਰਾਣੀ ਮੂੰਹ ਚਣਾ ਪਾ ਕੇ ਆਪਣੀ ਸ਼ਰਟ ਵਰਦੀ ਤੇ ਤੜਕੇ ਚਲਾਵਾਂਗੇ ਤਿੰਨ ਵਜੇ ਗੱਡੀ ਤੇ ਆਊਗਾ ਨਜ਼ਾਰਾ ਕੰਮ ਕਰਨ 'ਚ ਪੂਰਾ।
ਇਹ ਨਹੀਂ ਮੁੰਡੇ ਨੇ ਕੰਮ ਕਰਨਾ। ਗੁਗਲੀ ਨੀ ਗੁਗਲੀ ਗੁਗਲੀ ਗੁਗਲੀ।
ਇੰਨੇ ਦਿਨਾਂ ਬਾਅਦ ਨਹੀਂ ਕ- ਪਹਿਲਾਂ ਨਹੀਂ ਕੰਮ ਕੀਤਾ ਸੀ, ਹੁਣ ਇਹਦੇ ਨਾਲ ਕੰਮ ਕਰਨ ਨੂੰ ਥੋੜਾ ਥੋੜਾ ਤਾਂ ਪਹਿਲਾਂ ਦਿਨ ਦਿੱਕਤ ਲੱਗਣੀ ਆ, ਪਰ ਹੁਣ ਮੈਨੂੰ ਕਰਨਾ ਹੀ ਪੈਣਾ, ਕਰਨਾ ਹੀ ਪੈਣਾ, ਮਜਬੂਰੀ ਹੈ।
ਕਰਨਾ ਹੀ ਪੈਣਾ ਕਾਕੇ, ਕਰਨਾ ਹੀ ਪੈਣਾ। ਯੈਸ, ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਅੱਗੇ ਵਲੌਗ ਕੰਟੀਨਿਊ ਕਰਦੇ, ਇਦਾਂ ਹੀ ਦੇਖਦੇ ਰਹੋ। Bye bye. ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਸੀਗਾ, ਮੈਂ ਪਹਿਲਾਂ ਇੱਕ ਰਸਤੇ 'ਚੋਂ ਸੂਟ ਵੀ ਬਾਈ ਕਰਨਾ ਸੀਗਾ, ਲੈਣਾ ਸੀਗਾ। ਦੀਦੀ ਨੇ ਬਹੁਤ ਹੀ ਪਿਆਰਾ ਸੂਟ ਰੈਡੀ ਕਰਕੇ ਦਿੱਤਾ। ਪਹਿਲਾਂ ਤੁਸੀਂ ਦੇਖਿਆ ਹੋਏਗਾ ਵੀਡੀਓ 'ਚ ਪਰਪਲ ਜਿਹੜਾ ਸੂਟ ਪਾਇਆ ਮੈਂ, ਤੇ ਮੈਨੂੰ ਵਾਈਟ ਬੜਾ ਪਸੰਦ ਆਇਆ ਸੀਗਾ, ਉਹ ਵੀ ਮੈਂ ਤੁਹਾਨੂੰ ਜਲਦੀ ਹੀ ਵੀਡੀਓਜ਼ 'ਚ ਦਿਖਾਉਂਗੀ। ਤੇ ਤੁਸੀਂ ਵੀ ਇਹਨਾਂ ਨੂੰ ਆਰਡਰ ਦੇ ਕੇ ਆਪਣੇ ਵਧੀਆ ਵਧੀਆ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਘੈਂਟ ਹੁੰਦੇ ਆ ਸੀਰੀਅਸਲੀ, ਮੈਨੂੰ ਤਾਂ ਹਰ ਵਾਰੀ ਆਉਂਦੀ, ਮੈਨੂੰ ਬੜੇ ਪਸੰਦ ਆਉਂਦੇ ਆ। ਤੇ ਆਹ ਦੀਦੀ ਨੇ ਮੈਨੂੰ ਇੱਕ ਹੋਰ ਸੂਟ ਪਸੰਦ ਮੈਨੂੰ ਆਇਆ ਸੀਗਾ ਜਿਹੜਾ ਰੈਡੀ ਕਰਕੇ ਦਿੱਤਾ ਹੈ। ਜਲਦੀ ਹੀ ਤੁਹਾਨੂੰ ਇਹ ਵੀਡੀਓਜ਼ 'ਚ ਮੈਂ ਦਿਖਾਉਂਗੀ ਤੇ ਫੁੱਲ ਐਡਰੈਸ ਇਹਨਾਂ ਦਾ ਰੀਲ 'ਚ ਦਊਂਗੀ ਮੈਂ। ਤੁਸੀਂ ਇਹਨਾਂ ਨੂੰ ਆਰਡਰ ਪਲੇਸ ਕਰ ਸਕਦੇ ਹੋ, WhatsApp number ਵੀ ਦਊਂਗੀ ਤੇ ਉੱਥੇ ਤੁਸੀਂ ਦੱਸ ਸਕਦੇ ਹੋ ਆਪਣੇ ਆਰਡਰਸ ਲਈ। Thank you.
ਰਹੀ ਆਪਣੇ ਕੰਮ ਹੈ ਤਾਂ ਹੀ ਇਹਨੂੰ ਕਾਹਲੀ ਸੀਗੀ ਵੀ ਛੇਤੀ ਜਾਣਾ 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 ਜਾਣਾ।
ਕਿੰਨਾ ਸੋਹਣਾ ਸਿਲਿਆ ਨਾ ਦੀਦੀ ਨੇ। ਜਲਦੀ ਜਲਦੀ ਦੁਕਾਨ ਆਇਆ ਮੈਂ।
ਲਓ ਜੀ, ਸੂਟ ਲੈ ਲਿਆ ਮੋਟੀ ਨੇ ਤੇ ਹੁਣ ਆਪਾਂ ਯਾਨੀ ਕਿ ਤੁਹਾਨੂੰ ਜਿੱਦਾਂ ਕਿ ਪਤਾ ਹੁਣ
ਮੰਮੀ ਵੇਟ ਕਰ ਰਹੇ, ਜਲਦੀ ਚੱਲੋ, ਹੁਣ ਇਹਨੂੰ ਕੱਟ।
ਢਿੱਡ ਨੂੰ ਭੁੱਖ ਵੀ ਲੱਗੀ ਆ ਤੇ ਘਰ ਜਾ ਕੇ ਰੋਟੀ ਵੀ ਖਾਣੀ ਆ।
ਆ ਭੁੱਖ ਬੜੀ ਲੱਗੀ।
ਚਲੋ ਠੀਕ ਹੈ, ਹੁਣ ਆਪਾਂ ਮਿਲਦੇ ਆ ਘਰੇ ਜਾ ਕੇ ਤੁਹਾਨੂੰ ਸਾਰਿਆਂ ਨੂੰ। ਇੱਦਾਂ ਹੀ ਬਣੇ ਰਹੋ, ਰੋਜ਼ ਕੀ ਕੀ ਕਰਦੇ ਆ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਇਆ ਕਰਾਂਗੇ। ਪਹਿਲਾਂ ਬਿਜੀ ਸੀਗੇ ਥੋੜ੍ਹਾ, ਹੁਣ ਫ੍ਰੀ ਆ। ਹਾਂ ਮੋਟੀ, ਕਿੱਡੀ ਕੁ ਉਦਾਸ ਹੋਈ ਹੋਈ ਤੂੰ?
ਇਹ ਦੇਖ ਲੈ ਕਿੱਥਾਂ ਪਿਆ ਇਹ ਕਹਿੰਦਾ ਘਰ ਵੀ ਮੈਂ ਜਾਵਾਂ ਨਾ ਰਵਾਂ ਨਾ।
ਇਹ ਬਹੁਤ ਉਦਾਸ ਹੋਈ ਹੋਈ ਸੀਗੀ। ਹਾਂ।
ਹੁਣ ਪੰਜ ਸੌ ਵੀ ਲੈ ਲੈ ਇਹਦੇ ਕੋਲੋਂ, ਦੇ ਦੇ ਇਹਨੂੰ। ਹਾਂ, ਸ਼ਗਨ ਦੇ ਦੇ ਇਹਨੂੰ ਆਂਦੀ ਨੂੰ।
ਸ਼ਗਨ ਦੋ, ਆਓ ਲੈਂਟਰ ਪਾ ਕੇ ਆਈ ਹਾਂ, ਸ਼ਗਨ ਦੋ।
ਆਹੋ, ਲੈਂਟਰ ਪਾ ਕੇ ਆਏ ਆ, ਪੰਜ ਸੌ ਰੁਪਈਆ ਸ਼ਗਨ ਦੇ ਦੇ।
ਡੈਡੀ ਦੋ ਮਿੰਟ ਸੋਚਿਆ ਜੀ ਪੈ ਗਿਆ, ਗੁੱਡੀ ਨੇ ਆ ਕੀ ਕਹਿਤਾ।
ਆਹੋ ਆਹੋ।
ਮੈਂ ਜਾਣ ਲੱਗੇ ਤੇ ਉਹ ਮੇਰੇ ਮੰਮੀ ਕੋਰੀਅਰ ਲਿਆ ਕੇ ਦਿਖਾਈ।
ਕਾਲੇ ਰੰਗ ਤੇ ਸਾਰੇ ਸੋਹਣੇ ਲੱਗਦੇ।
ਹੁਣ ਹੁਣ ਬੋਲੋ, ਵਲੌਗ ਬਣਾਉਣ ਲੱਗਾ।
ਗੋਰਾ ਮੈਂ ਨਾ ਕੀ ਕਾਲਾ।
ਮੰਮੀ ਕਹਿੰਦਾ ਲੈ ਬੋਲ। ਤੇ ਮੇਰੀ ਮੰਮੀ ਨੇ ਏਦਾਂ ਨਾ ਤੰਗ ਕਰਿਆ ਕਰ, ਮੈਂ ਕਰਦੀ ਹੁੰਦੀ ਏਦਾਂ।
ਇਹ ਨਹੀਂ ਕਾਲਾ ਕਿੱਦਾਂ ਕਿਹਾ ਮੈਨੂੰ?
ਮੰਮੀ ਮੈਨੂੰ ਉਹ ਕੋਰੀਅਰ ਦਿਖਾਈ ਕਿਹੜੇ ਕਿਹੜੇ ਆਏ। ਲਓ ਵੀ ਬੜੇ ਕੋਰੀਅਰ ਇਕੱਠੇ ਹੋਏ ਹੋਏ ਸੀ ਚੰਡੀਗੜ੍ਹ, ਤੇ ਮੈਂ ਉਹ ਦੇਖਣ, ਮੈਂ ਦੇਖੇ ਨਹੀਂ ਹਜੇ, ਮੈਂ ਦੇਖਣੇ ਆ ਸੂਟ ਉਹ ਸਾਰੇ ਜਿਹੜੇ ਆਏ ਆ ਤੇ ਇੰਨੇ ਘੈਂਟ ਘੈਂਟ ਆਏ ਆ ਨਾ।
ਤੇ ਉਹ ਤੂੰ ਬੈਗ ਚ ਪਾਣ ਡਈ।
Thank you ਸਾਰਿਆਂ ਨੂੰ। ਅੱਜ ਮੈਨੂੰ ਰਿਸੀਵ ਹੋਇਆ, ਆਏ ਤਾਂ ਤੁਹਾਡੇ ਬੜੇ ਚਿਰ ਦੇ, ਬਟ ਮੈਂ ਅੱਜ ਦੇਖਿਆ। ਤੁਹਾਨੂੰ ਸਾਰਿਆਂ ਨੂੰ ਦਿਖਾਉਂਗੀ ਸੂਟ ਸਾਰੇ ਕਿੰਨੇ ਸੋਹਣੇ ਸੋਹਣੇ। ਮੈਨੂੰ ਇੱਥੇ ਆਉਣ ਨਾਲੋਂ ਜ਼ਿਆਦਾ ਚਾਅ ਮੈਨੂੰ ਸੂਟਾਂ ਦਾ ਸੀਗਾ।
ਪੰਮੂ ਤੇ ਕਿੰਨੇ ਸ਼ਰੀਫ ਬਣ ਗਏ ਇੱਥੇ ਆ ਕੇ।
ਹੈ ਹੀ ਸ਼ਰੀਫ ਮੈਂ।
ਲੈ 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 ਲੈ, ਓ ਮਾ,
ਤਾਂ ਦੀ।
ਇਹ ਜਿਹੜਾ ਮੋਹਾਲੀ ਵਾਲੀ ਦੀਦੀ ਨੇ ਦਿੱਤਾ ਆ, ਸਾਰਿਆਂ ਨੂੰ ਵੇਅਰ ਕਰਕੇ ਦਿਖਾਉਂਗੀ, ਖੋਲ ਖੋਲ ਕੇ ਨਹੀਂ ਦਿਖਾਣੇ। ਇਹ ਕੀ ਆਇਆ ਮੰਮੀ? ਇਹ ਕੀ ਆਇਆ?
ਇਹ ਤੇਰਾ ਸਰ੍ਹਾਣਾ ਆਇਆ।
ਮੰਮੀ ਕਹਿੰਦੀ ਆ ਤੇਰਾ ਸਰਾਣਾ ਆਇਆ। ਓ ਮਾਈ ਗॉड, ਸੋ ਬਿਊਟੀਫੁਲ,
ਇਹ ਗ- ਗੱਦੀ ਰੱਖੀ ਆਪਣੇ ਸੋਫੇ ਤੇ ਤੇ ਉੱਥੇ।
ਲਓ ਜੀ,
ਕਿੰਨਾ ਘੈਂਟ।
ਇਹ ਕਲਰ ਤੇ ਕੋ ਪਹਿਲਾਂ ਵੀ ਹੈਗਾ,
ਹਾਂ, ਇਹ ਪਹਿਲਾਂ ਵੀ ਸੀਗਾ, ਬਟ ਯਾਰ
ਆਹੋ।
ਡਿੱਟੋ ਹੀ ਹੋ ਗਿਆ ਉਹਦੇ ਨਾਲ ਦੇ,
ਪੰਮੂ ਆ ਤਾਂ ਸੇਮ ਹੀ ਭੇਜਤਾ ਉਹਨਾਂ ਨੇ।
ਹਨਾ? ਪ੍ਰਿੰਟ ਵੀ ਸੇਮ ਹੀ ਆ।
ਹੂੰ
ਹਾਸੇ ਪਵਾਤੇ ਸਿਮੀ ਆਦਾ ਤੂੰ।
ਚਲੋ ਕੋਈ ਨਹੀਂ, ਬੋਲਦੀ ਆ ਮੈਂ ਦੀਦੀ ਨੂੰ। ਔਰ ਇਹ ਤਾਂ ਮੇਰੇ ਸਾਈਜ਼ ਦਾ ਵੀ ਨਹੀਂ ਹੈਗਾ ਮੈਨੂੰ ਲੱਗਦਾ,
ਸਾਈਜ਼ ਦਾ ਹੀ ਹੈ ਜੀ।
ਸਾਈ ਦਾ ਹੀ ਐਡੀ ਮੋਟੀ, ਐਡੀ ਤਾਂ ਤੂੰ ਹੈ ਨਹੀਂ ਜੀ ਮੈਨੂੰ ਲੱਗਦਾ।
ਇੰਨੀ ਮੋਟੀ ਥੋੜੀ ਹਾਂ ਮੈਂ। One of this and this is black suit also. Mm. Nice, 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 nice,
ਚੁੰਨੀ ਕਿੱਡੀ ਲਾਈ ਹੈ।
nice.
Salwar ਤੇ ਵੀ ਡਿਜ਼ਾਈਨ।
ਮੇਰਾ favourite colour.
Oh my God, ਇਹ ਕਲਰ ਮੈਨੂੰ ਚਾਹੀਦਾ ਸੀਗਾ, ਗ੍ਰੀਨ, ਸੀ ਗ੍ਰੀਨ ਕਲਰ, ਜੋ ਕਿ ਮੈਨੂੰ ਬਹੁਤ ਹੀ ਪਸੰਦ ਸੀਗਾ ਤੇ ਇਹ ਵਧੀਆ ਆਇਆ ਹੈ।
ਹੂੰ।
ਹੁਣ ਮੈਂ ਜਲਦੀ ਹੀ ਸਟਿਚ ਕਰਾ ਕੇ ਤੁਹਾਨੂੰ ਵੇਅਰ ਕਰਕੇ ਸਾਰੇ ਸੂਟ ਦਿਖਾਉਂਗੀ।
ਲੈ। ਸਿੱਧੀ।